ਕੀ ਸੀਗਾ ਸਰ ਇਹ?
ਇਲੀਗਲ ਸਟਰਕਚਰ ਸੀਗਾ ਜੀ। ਸਾਡੇ ਏਸੀਏ ਨੇ ਸ਼੍ਰੀ ਓਜਸਵੀ ਆਈਏਐਸ, ਉਹਨਾਂ ਦੇ ਆਰਡਰ ਸੀਗੇ।
ਜੀ ਜੀ।
ਸਾਡੇ ਨਾਲ ਡਿਊਟੀ ਮੈਜਿਸਟ੍ਰੇਟ ਮੈਡਮ ਨੇ, ਨਾਇਬ ਤਹਿਸੀਲਦਾਰ ਵੈਸਟ ਤੇ ਨਾਲ ਐਸਐਚਓ ਨੇ, ਕੰਸਰਨ ਪੁਲਿਸ ਫੋਰਸ ਆ, ਉਹਨਾਂ ਨਾਲ ਮਿਲ ਕੇ ਡਰਾਈਵ ਕੀਤੀ ਗਈ ਹੈ। ਨਾਲ ਸਾਡੀ ਗਲਾਡਾ ਦੀ ਟੀਮ ਹੈ।
ਤੇ ਸਰ ਇਹਨਾਂ ਨੂੰ ਤੇ ਸਰ ਇਹਨਾਂ ਨੂੰ ਪਹਿਲਾਂ ਨੋਟਿਸ ਵਗੈਰਾ ਦਿੱਤੇ ਗਏ ਸੀ?
ਸਾਰਾ ਪ੍ਰੋਸੀਜਰ ਫੋਲੋ ਹੋਇਆ ਜੀ। ਨੋਟਿਸਸ ਕੱਢੇ ਗਏ ਸੀ ਇਹਨਾਂ ਨੂੰ, ਦੋ ਨੋਟਿਸ ਕੱਢੇ ਗਏ ਆ।
ਹੂੰ ਹੂੰ ਤੇ ਸਰ ਇਹਨਾਂ ਦੀ ਕੋਈ ਜਵਾਬ ਕੋਈ ਕੋਈ ਜਵਾਬ ਨਹੀਂ ਆਇਆ ਇਹਨਾਂ ਵੱਲੋਂ ਜੀ?
ਉਸ ਉਪਰੰਤ ਸਾਡੇ ਕੋਲ ਆਰਡਰਸ ਨੇ। ਨਹੀਂ, ਕੋਈ ਜਵਾਬ ਨਹੀਂ ਆਇਆ ਸਮਰੱਥ ਅਧਿਕਾਰੀ ਕੋਲੇ ਜੀ।
ਜੀ, ਤੇ ਅੱਜ ਸਰ ਕਿੰਨੀ ਕੁ ਜਗ੍ਹਾ ਹੈਗੀ ਹੈ, ਕੀ ਸੀਗਾ ਸਰ ਇੱਥੇ, ਕੀ ਹੋਟਲ ਸੀਗਾ, ਕੀ ਸੀਗਾ ਜੀ?
ਡਿਟੇਲਸ ਤੁਹਾਡੇ ਨਾਲ ਮੈਂ ਸ਼ੇਅਰ ਕਰ ਲੈਣਾ ਜੀ ਫਿਰ ਇਸ ਤੋਂ ਬਾਅਦ, ਡਰਾਈਵ ਤੋਂ ਬਾਅਦ ਸਰ।
ਪਹਿਲਾਂ ਤਾਂ ਜੀ ਤੁਹਾਡਾ ਸਤਿ ਸ਼੍ਰੀ ਅਕਾਲ ਜੀ। ਤੁਸੀਂ ਆ ਪਿੱਛੇ ਦੇਖ ਰਹੇ ਹੋ ਅੱਜ ਹੋਟਲ ਦੀ ਜਿਹੜੀ ਡੀਮੋਲੀਸ਼ਨ ਹੋਈ ਆ, ਇਹ ਬਹੁਤ ਇੱਕ ਸਾਡੀ ਇਮਾਨਦਾਰ ਸਰਕਾਰ ਸਰਦਾਰ ਭਗਵੰਤ ਸਿੰਘ ਜੀ ਮਾਨ ਅਤੇ ਐਮਐਲਏ ਸਰਦਾਰ ਜੀਵਨ ਸਿੰਘ ਸੰਗੋਵਾਲ ਜੀ, ਕਿਉਂਕਿ ਇੱਕ ਐਮਐਲਏ ਸਾਹਿਬ ਸਾਡੇ ਇਹੋ ਜਿਹੇ ਆ ਜੋ ਕਿ ਭ੍ਰਸ਼ਟਾਚਾਰ ਦੇ ਵਿਰੋਧ ਆ ਭਗਵੰਤ ਮਾਨ ਦੀ ਸਰਕਾਰ ਤੇ ਐਮਐਲਏ ਸਾਹਿਬ। ਸੋ ਅੱਜ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜੀ ਕਾਰਵਾਈ ਹੋਈ ਆ, ਇਹ ਇੱਕ ਗਲਤ ਮਤਲਬ ਅਨਲੀਗਲ ਹੋਟਲ ਬਣਿਆ ਹੋਇਆ ਸੀ, ਜਿਹਦੇ ਨਾਲ ਲੋਕਾਂ ਦੇ ਵਿੱਚ ਬਹੁਤ ਆ ਰਹੇ ਨੇ। ਕੋ ਹੋਟਲ ਵੀ ਦੇ ਉੱਤੇ ਟਾਵਰ ਵੀ ਲਾਇਆ ਹੋਇਆ ਸੀਗਾ ਤੇ ਪਲੱਸ ਇੱਥੇ ਧੰਦਾ ਚੱਲਦਾ ਸੀਗਾ। ਸੋ ਉਹ ਜਿਹੜੇ ਤੁਹਾਨੂੰ ਪਤਾ ਹੋਟਲ ਦੇ ਵਿੱਚ ਗਲਤ ਕੰਮ ਹੁੰਦੇ ਸੀ, ਉਹ ਕੁਛ ਹੋ ਰਿਹਾ ਸੀ।
ਕਿਸ ਚੀਜ਼ ਦਾ ਧੰਦਾ ਚੱਲਦਾ ਸੀਗਾ?
ਮਹੱਲੇ ਵਾਲਿਆਂ ਨੇ ਬੜੀ ਵਾਰੀ ਅਰਜ਼ ਲਾਈ, ਅਸੀਂ ਇਹਨੂੰ ਜਾ ਕੇ ਬੜੀ ਵਾਰੀ ਸਮਝਾਇਆ ਵੀ ਕਿ ਭਾਈ ਇਹ ਨਾ ਕਰ, ਔਰ ਪੂਰੇ ਰੋਡ 'ਤੇ ਟ੍ਰੈਫਿਕ ਜਾਮ ਹੋ ਜਾਂਦਾ ਸੀਗਾ। ਔਰ ਇਹਦੇ ਉੱਤੇ ਫਾਈਵ ਜੀ ਦਾ ਬਹੁਤ ਵੱਡਾ ਟਾਵਰ ਵੀ ਲਾਇਆ, ਮਹੱਲੇ ਵਾਲਿਆਂ ਨੇ ਇਹਦਾ ਵਿਰੋਧ ਵੀ ਕੀਤਾ, ਪਰ ਇਹ ਬੰਦੇ ਨੇ ਸੁਣੀ ਨਹੀਂ। ਸੋ ਅੱਜ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ, ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਸਾਡੇ ਸੁਣਿਆ। ਮਹੱਲੇ ਦੇ ਵਾਸੀ, ਇਸ ਤੋਂ ਪਿੰਡ ਵਾਸੀ ਬਹੁਤ ਖੁਸ਼ ਆ, ਔਰ ਸਾਨੂੰ ਵੀ ਇਹ ਆ ਕਿ ਵੀ ਕੋਈ ਵੀ ਮਹੱਲੇ ਦੇ ਵਿੱਚ ਅਗਰ ਕੋਈ ਕੰਮ ਕਰਨਾ ਅਨਲੀਗਲ ਨਾ ਹੋਵੇ, ਠੀਕ ਆ, ਕੋਈ ਲੀਗਲ ਹੋਵੇ, ਕੋਈ ਉਹਦੀ ਐਨ ਓ ਸੀ ਲਵੇ, ਕੋਈ ਪਾਰਕਿੰਗ ਦਾ ਏਰੀਆ ਹੋਵੇ, ਕੋਈ ਕੁਛ ਵੀ ਨਹੀਂ ਹੈਗਾ, ਸਾਰੇ ਮਹੱਲੇ ਦੇ ਆਸੇ-ਪਾਸੇ ਜਾਮ ਹੋ ਜਾਂਦਾ ਸੀ। ਅੱਜ ਸੋ ਮਹੱਲਾ ਨਿਵਾਸੀ, ਪਿੰਡ ਵਾਸੀ ਇਸ ਚੀਜ਼ ਦਾ ਐਮਐਲਏ ਸਾਹਿਬ ਜੀਵਨ ਸਿੰਘ ਸੰਗੋਵਾਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ।
ਕਿਹੜਾ ਹੋਟਲ ਕਿਹੜਾ ਜੀ ਇਹ?
ਇਹ ਮਿਰਾਜ ਹੋਟਲ ਹੈ ਜੀ ਇੱਥੇ ਜਿਹੜਾ ਬਣਾਇਆ ਹੋਇਆ ਵਾ। ਇਹ ਜਿਹੜੀ ਪ੍ਰਾਪਰਟੀ ਆ ਪਿੰਡ ਬੱਲੋਕੇ ਆ ਜੀ, ਬੱਲੋਕੇ ਦੇ ਨੇਤਾ ਜੀ ਪਾਰਕ ਮਹੱਲੇ ਦੇ ਵਿੱਚ ਬਣਿਆ ਹੋਇਆ ਵਾ।
ਏਰੀਆ ਏਰੀਆ ਕਿਹੜਾ?
ਸੋ ਇਹ ਮਹੱਲੇ ਦੇ ਵਿੱਚ ਜਿਹੜਾ ਬਣਨ ਹੋਣ ਕਰਕੇ ਮਹੱਲਾ ਨਿਵਾਸੀ ਬਹੁਤ ਪਰੇਸ਼ਾਨ ਸੀ। ਅੱਜ ਅਸੀਂ ਇਸ ਕਾਰਵਾਈ ਤੋਂ ਮਹੱਲਾ ਨਿਵਾਸੀ ਵੀ ਬਹੁਤ ਖੁਸ਼ ਆ ਤੇ ਇਲਾਕਾ ਨਿਵਾਸੀਆਂ ਦੇ ਵਿੱਚ ਇੱਕ ਮੈਸੇਜ ਵੀ ਜਾਊਗਾ ਲੋਕਾਂ ਦੇ ਵਿੱਚ ਕਿ ਅਨਲੀਗਲ ਕੰਮ ਬਿਲਕੁਲ ਨਾ ਕੀਤੇ ਜਾਣ। ਮੈਂ ਆਪਣੇ ਵੱਲੋਂ ਵੀ ਸਾਰੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਪਿੰਡ ਵਾਸੀਆਂ ਨੂੰ, ਕਿ ਕੋਈ ਇੱਦਾਂ ਦਾ ਅਨਲੀਗਲ ਟਾਵਰ ਆਪਣੇ ਛੱਤਾਂ ਦੇ ਉੱਤੇ ਨਾ ਲਵਾਓ, ਜਿਹਦੇ ਕਰਕੇ ਤੁਹਾਨੂੰ ਆਪ ਨੂੰ, ਕਿਉਂਕਿ ਇਹ ਪਿਛਲੇ ਪਿੱਛੇ ਟਾਵਰ ਡਿੱਗ ਕੇ ਕਿਸੇ ਘਰ ਨੂੰ ਨੁਕਸਾਨ ਹੋ ਗਿਆ ਸੀਗਾ। ਸੋ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ, ਇਹੋ ਜਿਹੇ ਟਾਵਰ ਨਾ ਲਾਓ ਤੇ ਇੱਦਾਂ ਦੀਆਂ ਜਿਹੜੀਆਂ ਅਨਲੀਗਲ ਬਿਲਡਿੰਗਾਂ ਕੋਈ ਨਾ ਬਣਾਓ, ਤਾਂ ਜੋ ਉਹਨਾਂ ਉੱਤੇ ਕਾਰਵਾਈ ਕਰੋ ਕੀਤੀ ਜਾ ਸਕੇ। ਇਸ ਲਈ ਅੱਜ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ।